ਆਓ ਅੱਜ ਦੇਖੀਏ ਦੁਨੀਆ ਦੇ ਸੱਤ ਅਜੂਬਿਆਂ ਵਿੱਚੋਂ ਤਾਜ ਮਹਿਲ ਦੀ ਤਰ੍ਹਾਂ ਹੀ ਵਾਈਟ ਦਿਖਦਾ ਇਹ ਅਜੂਬਾ, ਦੋ ਹਜ਼ਾਰ ਸਾਲ ਪੁਰਾਣਾ ਇਟਲੀ ਦਾ ਕਲੋਸੀਅਮ ਅੰਦਰੋਂ ਕਿੱਦਾਂ ਦਿਖਾਈ ਦਿੰਦਾ ਹੈ। ਦਰਸ਼ਕਾਂ ਦੇ ਮਨੋਰੰਜਨ ਲਈ ਜੋ ਇੱਥੇ ਅਨੈਤਿਕਤਾ ਤੇ ਨਿਰਦਈਪੂਣਾ ਮੌਤ ਦਾ ਨਾਚ ਹੋਇਆ, ਉਹ ਮੈਂ ਤੁਹਾਨੂੰ ਅਖੀਰ ਵਿੱਚ ਦੱਸੂੰਗੀ ਕਿ ਉਹ ਸਦਾ ਹੀ ਚੱਲਦਾ ਰਿਹਾ, ਕਦੋਂ ਬੰਦ ਹੋਇਆ। ਵੀਡੀਓ ਤੇ ਬਣੇ ਰਹਿਣਾ ਤੁਸੀਂ।
ਸਾਰੇ ਜਣੇ ਇਕੱਠੇ ਹੋ ਕੇ ਜਾਣ।
ਹਾਂ, ਉਹ ਵੀ ਰੋਮਾ। ਆਓ ਚੱਲੀਏ ਰੋਮ ਦਾ ਕਲੋਜ਼ੀਅਮ ਦੇਖਣ, ਜੋ ਤੁਹਾਡਾ ਵੀ ਇੰਜੋਏ ਕਰਵਾਈਏ ਤੇ ਆਪਣਾ ਵੀ ਕਰੀਏ। ਵੀਡੀਓ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ।
ਅਸੀਂ ਚੱਲ ਪਏ ਹਾਂ ਜੀ ਮੈਟਰੋ ਸਟੇਸ਼ਨ ਵੱਲ ਨੂੰ।
ਹੁਣ ਮੈਟਰੋ ਆ ਗਈ ਆਪਣੀ।
ਕੁੜੀ ਚਲਾ ਰਹੀ ਸੀ ਮੈਟਰੋ ਵੀ।
ਹੁਣ ਤੱਕ ਦੀ ਵੀਡੀਓ ਦੇਖ ਮੇਰੀ ਤਰ੍ਹਾਂ ਤੁਸੀਂ ਵੀ ਬਹੁਤ ਉਤਸੁਕ ਹੋਵੋਗੇ ਕਿ ਅਜਿਹਾ ਕੀ ਆ ਤਾਜ ਮਹਿਲ ਦੀ ਤਰ੍ਹਾਂ ਹੀ ਵੀ ਇਸ ਕਲੋਸੀਅਮ ਨੂੰ, ਜੋ ਕਿ ਉੱਪਰੋਂ ਟੁੱਟੀ ਹੋਈ ਇਮਾਰਤ ਦਿਖਦੀ ਹੈ, ਵੀ ਇਸ ਨੂੰ ਅਜੂਬਿਆਂ ਵਿੱਚ ਲਿਆ ਗਿਆ। ਇੱਥੇ ਅਜਿਹਾ ਕੀ ਹੋਇਆ, ਇਸ ਨੂੰ ਇੱਕ ਸੱਤ ਅਜੂਬਿਆਂ ਵਿੱਚ ਗਿਣਿਆ ਗਿਆ ਇਮਾਰਤ ਨੂੰ, ਤੇ ਅੰਦਰੋਂ ਇਹ ਇਮਾਰਤ ਕਿਹੋ ਜਿਹੀ ਆ ਤੁਸੀਂ ਦੇਖ ਸਕਦੇ ਆ। ਇਸ ਇਮਾਰਤ ਨੂੰ ਇਹ ਬਾਹਰ ਤੋਂ ਇਹਦੀ ਟੁੱਟੇ ਵਾਲੀ ਸਾਈਡ ਮੈਂ ਦਿਖਾ ਰਹੀ ਹਾਂ, ਇੱਧਰਲੇ ਪਾਸੇ ਆ, ਦੂਜਾ ਪਾਸਾ ਇਹ ਜਿਹੜਾ ਇਹਦਾ ਬਿਲਕੁਲ ਠੀਕ ਆ। ਇਹ ਹਰ ਸਾਲ ਲੱਖਾਂ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਜਿਵੇਂ ਹੋਰ ਅਜੂਬਿਆਂ ਨੂੰ ਦੇਖਣ ਆਉਂਦੇ ਆ, ਕਲੋਸੀਅਮ ਨੂੰ, ਇਟਲੀ ਦੇ ਇਸ ਕਲੋਸੀਅਮ ਨੂੰ ਜੋ ਕਿ ਦੋ ਹਜ਼ਾਰ ਸਾਲ ਪੁਰਾਣਾ ਹੈ, ਇਹ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਪੂਰੇ ਸੰਸਾਰ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਅਸੀਂ ਇਹਦੇ ਅੰਦਰ ਕਿਵੇਂ ਜਾ ਸਕਦੇ ਹਾਂ, ਇਹਦੀ ਟਿਕਟ ਕਿੰਨੀ ਲੱਗਦੀ ਆ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ।
ਟਿਕਟ ਆ ਨਾ ਅਠਾਰਾਂ ਯੂਰੋ ਆ ਤੇ ਬੱਚਿਆਂ ਦੀ ਫ੍ਰੀ ਆ। ਇੰਨੀ ਕੁ ਟਿਕਟ ਲੱਗਦੀ ਆ, ਕੋਈ ਜ਼ਿਆਦਾ ਮਹਿੰਗੀ ਟਿਕਟ ਤਾਂ ਹੈ ਨਹੀਂ। ਬਾਕੀ ਇੰਜੋਏ ਕਰਨਾ ਹੈ ਤਾਂ ਪੈਸਾ ਤਾਂ ਖਰਚਣਾ ਹੀ ਪੈਂਦਾ। ਬਹੁਤ ਸੋਹਣਾ ਹੈ ਅੰਦਰ ਦੇਖਣ ਨੂੰ। ਚਲੋ ਜੀ, ਮੈਂ ਤੁਹਾਨੂੰ ਅੰਦਰ ਲੈ ਚੱਲਦੀ ਹਾਂ।
ਦੇਖੋ, ਦੋ ਹਜ਼ਾਰ ਸਾਲ ਪੁਰਾਣੀ ਹੈ, ਦੇਖੋ ਇਹ।
ਪੁਰਾਤਨ ਵੱਡੇ ਵੱਡੇ ਪੱਥਰਾਂ, ਮਜ਼ਬੂਤ ਪੱਥਰਾਂ ਨਾਲ ਬਣੀ। ਇਹ ਦੇਖੋ, ਇਹ ਸੈੱਲਾਂ, ਇੱਕ ਇੱਕ ਕੈਦੀ ਇੱਕ ਇੱਕ ਸੈੱਲ ਵਿੱਚ ਰੱਖਿਆ ਜਾਂਦਾ ਸੀ। ਇਹਨੂੰ ਕੋਲੋਸੀਓ ਕਿਹਾ ਜਾਂਦਾ ਹੈ ਇਟਲੀ ਇਟਾਲੀਅਨ ਵਿੱਚ, ਇਟਾਲੀਅਨ ਭਾਸ਼ਾ ਵਿੱਚ। ਅਠਤਾਲੀ ਮੀਟਰ ਉੱਚਾ ਇਹ, ਦੇਖੋ ਕਿੱਡੇ ਕਿੱਡੇ ਥੰਮ। ਇਹਦੇ ਕਾਲੇ ਹੋਣ ਦਾ ਕਾਰਨ ਸ਼ਾਇਦ ਸਾਲਾਂ ਹਜ਼ਾਰਾਂ ਸਾਲ ਪੁਰਾਣੇ ਇਹ ਜਿਹੜੇ ਕੁਦਰਤੀ ਆਫਤਾਂ, ਜਵਾਲਾਮੁਖੀ ਜਾਂ ਹੋਰ ਕੁਦਰਤੀ ਆਫਤਾਂ ਹੈ ਜਿਹੜੀਆਂ ਇਸ ਕਲੋਸੀਅਮ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਅਤੇ ਇਸ ਕਲੋਸੀਅਮ ਦੇ ਬਹੁਤ ਹੀ ਕੀਮਤੀ ਪੱਥਰ ਆ ਜਿਹੜੇ ਅੱਗੇ ਤੁਸੀਂ ਜਾ ਕੇ ਦੇਖੋਗੇ, ਉਹ ਮੂਰਤੀਆਂ ਬਹੁਤ ਘੱਟ ਰਹਿ ਗਈਆਂ ਅਤੇ ਇਹਦੇ ਕੀਮਤੀ ਪੱਥਰ ਆ ਜਿਹੜੇ ਹੋਰ ਇਮਾਰਤਾਂ ਦੀ ਉਸਾਰੀ ਲਈ ਵਰਤੇ ਗਏ ਆ। ਇਹਦੇ ਜਿਵੇਂ ਆਪਣੇ ਤਾਜ ਮਹਿਲ ਨੂੰ ਕਿਹਾ ਜਾਂਦਾ ਵੀ ਉਹਦੀ ਦਿੱਖ ਆ ਜਿਹੜੀ, ਉਹਦਾ ਰੰਗ ਆ ਵੱਟ ਗਿਆ, ਇੱਦਾਂ ਹੀ ਦੋ ਹਜ਼ਾਰ ਸਾਲ ਪੁਰਾਣਾ ਹੋਣ ਕਰਕੇ ਇਹਦਾ ਵੀ ਅੰਦਰੋਂ ਜਿਹੜੀ ਦਿੱਖ ਆ ਉਹ ਵੱਟ ਗਈ ਆ। ਉਹਦਾ ਜਿਹੜਾ ਉੱਪਰ ਛੱਤਾਂ ਦਾ ਰੰਗ ਆ ਉਹ ਕਾਲਾ ਹੋ ਗਿਆ। ਇਹ ਦੇਖੋ ਕੀਮਤੀ ਪੱਥਰਾਂ ਨਾਲ ਉਸ ਸਮੇਂ ਦੇ ਥੰਮ੍ਹ ਆ ਜੋ ਕਿ ਟੁੱਟੇ ਹੋਏ ਥੋੜ੍ਹੇ ਹੀ ਹਿੱਸੇ ਆ ਜਿਹੜੇ ਹੁਣ ਇਹਦੇ ਬਚ ਗਏ ਆ, ਤੇ ਇਹਦੇ ਕੀਮਤੀ ਪੱਥਰਾਂ ਨੂੰ ਇਟਾਲੀਅਨ ਹੋਰ ਇਮਾਰਤਾਂ ਵਾਸਤੇ ਵਰਤਿਆ ਗਿਆ ਹੈ।
Floor was in wooden panels, but on the wooden panels there was
ਲੋਕ ਗਾਈਡ ਰਾਹੀਂ ਇਸ ਨੂੰ ਦੇਖਣ ਆਉਂਦੇ ਆ ਵੀ ਗਾਈਡ ਆ ਜਿਹੜਾ ਅੱਛੀ ਤਰ੍ਹਾਂ ਗਾਈਡ ਕਰ ਦਿੰਦਾ ਹੈ। ਦੇਖੋ ਕਾਲਿਆ ਹੋਇਆ ਵਾ ਬਿਲਕੁਲ ਉੱਪਰਲਾ ਹਿੱਸਾ। ਕੁਛ ਹਿੱਸੇ ਆ ਜਿਹੜੇ ਇਹਦੇ ਉੱਪਰਲੀ ਸਾਈਡ ਵਾਲੇ ਬੰਦ ਕੀਤੇ ਗਏ ਆ, ਬਿਲਕੁਲ ਉੱਪਰ ਜਾਂਦੀ ਇਹ ਤਾਂ ਕਿ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਇਹ ਸਿਰੇ ਵਾਲਾ ਹਿੱਸਾ ਹੈ। ਇਹ ਉਸ ਸਮੇਂ ਦੀਆਂ ਮੂਰਤੀਆਂ ਜੋ ਥੋੜ੍ਹੀਆਂ ਟੁੱਟ ਗਈਆਂ, ਗਵਾਹੀ ਭਰਦੀਆਂ ਉਸ ਸਮੇਂ ਦੇ ਵਸਤਰਾਂ ਦੀ, ਉਸ ਸਮੇਂ ਦੇ ਕੱਪੜਿਆਂ ਦੀ, ਆਉਣ ਵਾਲੀ ਜਨਰੇਸ਼ਨ ਨੂੰ ਦੱਸ ਰਹੀਆਂ ਵੀ ਉਸ ਸਮੇਂ ਕਿੱਦਾਂ ਦੇ ਕੱਪੜੇ ਪਾਏ ਜਾਂਦੇ ਸੀ। ਮਾਡਲਾਂ ਰਾਹੀਂ, ਇਹਨਾਂ ਤਸਵੀਰਾਂ ਰਾਹੀਂ ਇਸ ਕੋਲੋਸੀਅਮ ਨੂੰ ਦਿਖਾ ਦਿਖਾਇਆ ਗਿਆ ਹੈ। ਇਹ ਛੋਟੇ ਛੋਟੇ ਤੋਂ ਛੋਟੀ ਚੀਜ਼ ਸੂਈ ਤੋਂ ਲੈ ਕੇ ਇਹ ਦਰਸ਼ਕਾਂ ਲਈ ਰੱਖੀ ਗਈ ਆ। ਜੋ ਵੀ ਇੱਥੇ ਮਿਲਿਆ ਉਹ ਪੁਰਾਣੇ ਸਮੇਂ ਦੀ ਗਵਾਹੀ ਭਰਦਾ ਹੈ। ਇਹ ਟੁੱਟੇ ਹੋਏ ਸਿੱਕੇ, ਉਸ ਸਮੇਂ ਦੇ ਸਿੱਕੇ ਤੇ ਇਹ ਛੋਟੇ ਛੋਟੇ ਕੀਮਤੀ ਪੱਥਰ, ਹੋਰ ਸਿੰਗ ਵਗੈਰਾ ਜੋ ਜਾਨਵਰਾਂ ਦੇ, ਬਿਲਕੁਲ ਇਹ ਬਾਖੂਬੀ ਸ਼ੀਸ਼ਿਆਂ ਵਿੱਚ ਦਰਸ਼ਕਾਂ ਲਈ ਰੱਖੇ ਗਏ ਆ। ਤੇ ਇਹ ਤਸਵੀਰਾਂ ਰਾਹੀਂ ਉਸ ਸਮੇਂ ਦੇ ਜਾਨਵਰਾਂ ਬਾਰੇ ਦੱਸਿਆ ਗਿਆ ਕਿ ਕਿਹੜੇ ਪਾਲਤੂ ਜਾਨਵਰ ਸੀ ਜਿਹੜੇ ਰੱਖੇ ਜਾਂਦੇ ਸੀ ਤੇ ਕਿੱਦਾਂ ਦੇ ਮਤਲਬ ਜਗ੍ਹਾ ਵਿੱਚ ਰੱਖੇ ਜਾਂਦੇ ਸੀ, ਉਹ ਜਗ੍ਹਾ ਦੀ ਬਣਤਰ ਕਿਹੋ ਜਿਹੀ। ਇਹ ਕੋਲੋਸੀਅਮ ਦੀ ਬਹੁਤ ਕੋਲੋਸੀਅਮ ਦਾ ਵਧੀਆ ਮਾਡਲ ਜੋ ਕਿ ਉੱਦਾਂ ਹੀ ਜਿੱਦਾਂ ਦੀ ਹੁਣ ਤਸਵੀਰ ਆ, ਟੁੱਟਿਆ ਹੋਇਆ ਮਾਡਲ ਆ। ਤੇ ਇਹ ਹੈਗੀਆਂ ਤਸਵੀਰਾਂ ਤਰ੍ਹਾਂ ਤਰ੍ਹਾਂ ਦੇ ਕੰਮਾਂ ਦੀਆਂ। ਇਹ ਭਾਂਡੇ ਮਿੱਟੀ ਦੇ ਛੋਟੇ ਤੋਂ ਛੋਟੇ, ਇਹ ਅੱਜ ਵੀ ਗਵਾਹੀ ਭਰਦੇ ਆ। ਇਹ ਕੱਚ ਦੇ ਭਾਂਡੇ ਅੱਜ ਵੀ ਜੇ ਕਫੇ ਵਗੈਰਾ ਪੀਂਦੇ ਆ, ਛੋਟੇ ਹੀ ਵਰਤਦੇ ਆ। ਇਹ ਟੁੱਟੇ ਹੋਏ ਦੀਵੇ ਉਸ ਸਮੇਂ ਦੀ ਗਵਾਹੀ ਭਰਦੇ ਆ ਕਿ ਉਸ ਸਮੇਂ ਸ਼ਾਇਦ ਰੌਸ਼ਨੀ ਦਾ ਠੀਕ ਪ੍ਰਬੰਧ ਨਹੀਂ ਸੀ। ਤੇ ਇਹ ਝੱਜਰਾਂ, ਇਹ ਪਾਣੀ ਭਰਨ ਲਈ ਘੜੇ, ਇਹ ਕੇਤਲੀਆਂ ਉਸ ਸਮੇਂ ਵਰਤੀਆਂ ਜਾਂਦੀਆਂ ਸੀ। ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਇੱਦਾਂ ਦੇ ਵਧੀਆ ਚੀਨੀ ਦੇ ਜਿਹੜੇ ਪਲੇਟਾਂ ਸੀ, ਉਹ ਕੇਤਲੀਆਂ ਸੀ ਜਿਹੜੀਆਂ ਵਰਤੀਆਂ ਜਾਂਦੀਆਂ ਹੋਣਗੀਆਂ, ਤਾਂ ਹੀ ਇਹਨਾਂ ਨੂੰ ਬਾਖੂਬੀ ਸੰਭਾਲ ਕੇ ਰੱਖਿਆ ਗਿਆ ਹੈ। ਤੇ ਇਹ ਤਸਵੀਰਾਂ ਜਿਹੜੀਆਂ ਉਸ ਸਮੇਂ ਦੇ ਸ਼ਹਿਰਾਂ ਦੀ ਗਵਾਹੀ ਭਰਦੀਆਂ, ਉਸ ਸਮੇਂ ਦੇ ਸ਼ਹਿਰ, ਉਸ ਸਮੇਂ ਦੇ ਸਿੱਕੇ।
ਤੇ ਇਹ ਇਤਿਹਾਸ ਆ ਜਿਹੜਾ ਲਿਖਿਆ ਹੋਇਆ ਹੈ, ਆਪਾਂ ਪੜ੍ਹ ਸਕਦੇ ਹਾਂ।
ਕਿ ਕੋਲੋਸੀਅਮ ਵਿੱਚ ਜੋ ਵੀ ਕੁਝ ਵਾਪਰਿਆ, ਉਹ ਕਿੰਨੇ ਸਾਲ ਚੱਲਦਾ ਰਿਹਾ, ਕੀ ਉਹ ਉਵੇਂ ਹੀ ਚੱਲਦਾ ਰਿਹਾ, ਉਹ ਤੁਸੀਂ ਅਖੀਰ ਤੱਕ ਵੀਡੀਓ ਦੇਖਿਓ। ਮੈਂ ਤੁਹਾਨੂੰ ਅਖੀਰ ਵਿੱਚ ਜ਼ਰੂਰ ਦੱਸੂੰਗੀ ਵੀ ਉਹ ਕਿੰਨੇ ਟਾਈਮ ਚੱਲਦਾ ਰਿਹਾ ਤੇ ਉਹਨੂੰ ਕਿਹਨੇ ਬੰਦ ਕੀਤਾ ਤੇ ਉੱਥੇ ਕੀ ਐਸਾ ਭੈੜਾ ਵਾਪਰਿਆ। ਦੇਖਦੇ ਰਹੋ। ਇਹ ਵੀਡੀਓ ਆ ਜਿਹੜੀਆਂ ਸੰਭਾਲੀਆਂ ਗਈਆਂ ਬਾਖੂਬੀ ਉਸ ਸਮੇਂ ਦੀਆਂ। ਤੇ ਇਹ ਮੋਟੀ ਚਾਦਰ ਆ ਜਿਹੜੀ ਦਰਸ਼ਕਾਂ ਨੂੰ ਕੋਈ ਪੁਰਾਣਾ, ਜ਼ਿਆਦਾ ਪੁਰਾਣਾ ਹੋਣ ਕਰਕੇ ਬਿਲਕੁਲ ਵੀ ਥੋੜ੍ਹਾ ਜਿਹਾ ਵੀ ਕੋਈ ਕਿਣਕਾ ਜਿਹੜਾ ਪੱਥਰ ਦਾ ਨਾ ਕਿਸੇ ਤੱਕ ਪਹੁੰਚੇ, ਇਹ ਮੋਟੀ ਚਾਦਰ ਲਗਾਈ ਗਈ ਹੈ ਰਸਤੇ 'ਚ। ਕੋਲੋਸੀਅਮ ਪਹੁੰਚ ਗਏ ਆ ਜੀ ਆਪਾਂ। ਇਹ ਇੱਕ ਸੌ ਅਠਾਸੀ ਮੀਟਰ ਲੰਬਾ, ਇੱਕ ਸੌ ਛਪੰਜਾ ਮੀਟਰ ਚੌੜਾ ਤੇ ਅਠਤਾਲੀ ਮੀਟਰ ਇਹਦੀ ਉਚਾਈ ਆ, ਚਾਰ ਮੰਜ਼ਿਲਾਂ ਹੈ। ਇਹ ਪਹਿਲੀ ਸਦੀ ਵਿੱਚ ਬਣਾਇਆ ਗਿਆ ਤੇ ਬਹੱਤਰ ਈਸਵੀ ਵਿੱਚ ਇਹਨੂੰ ਹਜ਼ਾਰਾਂ ਹੀ ਗੁਲਾਮਾਂ ਅਤੇ ਕੈਦੀਆਂ ਦੁਆਰਾ ਬਣਾਇਆ ਗਿਆ। ਵੇਸਪੇਜ਼ੀਅਨ ਨੇ ਇਹਨੂੰ ਸ਼ੁਰੂ ਕਰਿਆ ਤੇ ਦਸ ਸਾਲਾਂ ਵਿੱਚ ਇਹਦੀ ਵਿਸ਼ਾਲ ਇਮਾਰਤ ਆ ਜਿਹੜੀ ਕੀਮਤੀ ਪੱਥਰਾਂ ਨਾਲ ਤਿਆਰ ਕੀਤੀ ਗਈ ਇਮਾਰਤ ਆ ਜਿਹੜੀ ਇਹ ਤਿਆਰ ਹੋਈ। ਇਹਦੇ ਵਿੱਚ ਕੀ ਕੁਛ ਵਾਪਰਦਾ ਸੀ, ਆਪਾਂ ਉਹਦੇ ਬਾਰੇ ਗੱਲ ਕਰੀਏ। ਦੇਖੋ ਕਿੱਡਾ ਵਿਸ਼ਾਲ ਇਹਨੂੰ ਅਜੂਬਿਆਂ ਵਿੱਚ ਲਿਆ ਗਿਆ। ਇਹ ਕਿਉਂ ਲਿਆ ਗਿਆ, ਕੀ ਮਹੱਤਤਾ ਇਹਦੀ, ਇੱਥੇ ਕੀ ਹੁੰਦਾ ਸੀ, ਅਜਿਹਾ ਕੀ ਵਾਪਰਦਾ ਸੀ ਵੀ ਇਹਨੂੰ ਇੱਕ ਅਜੂਬਾ ਮੰਨਿਆ ਗਿਆ। ਐਡੀ ਵੱਡੀ ਵਿਸ਼ਾਲ ਇਮਾਰਤ, ਰੋਮਨ ਸਮਰਾਟਾਂ ਦੀ ਸ਼ਕਤੀਸ਼ਾਲੀ ਹੋਣ ਦਾ ਜਾਲੋ ਜਲਾਲ, ਉਹਨਾਂ ਦੀ ਸਮਰਾਟਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ, ਤੇ ਉੱਥੇ ਹੀ ਇਹ ਅਨੈਤਿਕਤਾ ਦਾ ਵੀ ਤੇ ਨਿਰਦਈ ਪੁਣੇ ਦੀ ਵੀ ਗਵਾਹੀ ਭਰਦੀ ਹੈ ਇਹ ਬਿਲਡਿੰਗ ਆ ਜਿਹੜੀ। ਕਿਉਂ? ਕਿਉਂਕਿ ਇੱਥੇ ਕੀ ਕੁਛ ਵਾਪਰਿਆ, ਕੀ ਅਨੈਤਿਕਤਾ ਵਾਪਰੀ, ਕੀ ਨਿਰਦਈ ਪੁਣੇ ਦੇ ਵਾਲੀਆਂ ਗੱਲਾਂ ਹੋਈਆਂ ਇੱਥੇ। ਇੱਥੇ ਇਹ ਜਿਹੜਾ ਤੁਸੀਂ ਦੇਖ ਰਹੇ ਆ ਗੋਲ ਸਰਕਲ ਨੁਮਾ, ਇੱਥੇ ਪੰਜਾਹ ਹਜ਼ਾਰ ਨਾਗਰਿਕ ਉਸ ਸਮੇਂ ਸਮਰਾਟ ਵੱਲੋਂ ਪੰਜਾਹ ਹਜ਼ਾਰ ਨਾਗਰਿਕ ਇੱਥੇ ਮਨੋਰੰਜਨ ਕਰਦੇ ਸੀ। ਇਹ ਬਿਲਕੁਲ ਨੀਚੇ ਵਾਲੀ ਮੰਜ਼ਿਲ ਆ ਜਿੱਥੇ ਜਾਨਵਰਾਂ ਨੂੰ ਵੀ ਹੇਠਾਂ ਰੱਖਿਆ ਜਾਂਦਾ ਸੀ ਤੇ ਉੱਪਰ ਵਾਲੀ ਸਿਖਰ ਵਾਲੀ ਸਪੈਸ਼ਲ ਲੋਕਾਂ ਵਾਸਤੇ ਹੁੰਦੀ ਸੀ, ਸਪੈਸ਼ਲ ਨਾਗਰਿਕਾਂ ਜਿਹੜੇ ਇਹ ਇਸ ਅਖਾੜੇ ਵਿੱਚ ਮੌਤ ਦਾ ਖੇਡ ਦੇਖਦੇ ਸੀ। ਅਪਰਾਧੀਆਂ, ਗੁਲਾਮਾਂ ਤੇ ਇੱਥੇ ਦੇ ਕੈਦੀਆਂ ਨੂੰ ਖੂੰਖਾਰ ਜਾਨਵਰਾਂ ਨਾਲ ਲੜਾਇਆ ਜਾਂਦਾ ਸੀ। ਇੱਥੇ ਦੇ ਸਮਰਾਟ ਵੱਲੋਂ ਮੁਫਤ ਵਿੱਚ ਉਸ ਸਮੇਂ ਦੇ ਨਾਗਰਿਕਾਂ ਦਾ ਮਨੋਰੰਜਨ ਕਰਿਆ ਜਾਂਦਾ ਸੀ, ਉਹਨਾਂ ਨੂੰ ਵਰਤਿਆ ਜਾਂਦਾ ਸੀ। ਇਹ ਬਰੀਕ ਬਰੀਕ ਜਿਹੜੇ ਤੁਸੀਂ ਆ ਦੂਰ ਤੇ ਕਮਰੇ ਜੇ ਦੇਖ ਰਹੇ ਆ, ਇੱਥੇ ਜਾਨਵਰ ਰੱਖੇ ਜਾਂਦੇ ਸੀ ਤੇ ਖੂੰਖਾਰ ਜਾਨਵਰਾਂ ਨੂੰ ਮੌਤ ਦੇ ਘਾਟ ਉਤਾਰਨ ਲਈ ਉਤਾਰਿਆ ਜਾਂਦਾ ਸੀ ਤਾਂ ਕਿ ਉਹ ਕੈਦੀਆਂ ਅਪਰਾਧੀਆਂ ਨਾਲ ਲੜਾਏ ਜਾ ਸਕਣ ਤੇ ਇਹ ਮੌਤ ਦਾ ਨਾਚ ਆ ਜਿਹੜਾ ਇੱਥੇ ਹੁੰਦਾ ਸੀ।
ਤੇ ਹਜ਼ਾਰਾਂ ਨਾਗਰਿਕਾਂ ਜਿਹੜਾ ਇੱਥੇ ਮਨੋਰੰਜਨ ਕਰਦੇ ਸੀ। ਉੱਪਰ ਵਾਲੀਆਂ ਇਹ ਜਗ੍ਹਾ ਜਿਹੜੀਆਂ ਬੰਦ ਕੀਤੀਆਂ ਗਈਆਂ, ਇਹ ਪੌੜੀਆਂ ਜਾਂਦੀਆਂ, ਬਿਲਕੁਲ ਸਿਖਰਲੀ ਮੰਜ਼ਿਲ ਆ। ਬਰੀਕ ਬਰੀਕ ਦੇਖੋ ਕਿਵੇਂ ਇਹ ਤਿਆਰ ਹੋਇਆ ਹੈ, ਕਿਵੇਂ ਮੋਟੀਆਂ ਪੱਥਰ ਬਰੀਕ ਇਹਦੇ ਇੱਟਾਂ ਨਾਲ ਇਹ ਕਿੰਨਾ ਮਤਲਬ ਬਹੁਤ ਸ਼ਿੱਦਤ ਨਾਲ ਮਤਲਬ ਅਪਰਾਧੀਆਂ ਕੈਦੀਆਂ ਦੀ ਬੜੀ ਮਿਹਨਤ ਲੱਗੀ ਆ ਇਸ ਕਲੋਸੀਅਮ ਨੂੰ ਬਣਾਉਣ ਵਿੱਚ। ਇਹ ਹੇਠਲਾ ਹਿੱਸਾ ਤੁਸੀਂ ਦੇਖ ਸਕਦੇ ਆ, ਇੱਥੇ ਸ਼ੈਲੋ ਸਮੁੰਦਰ ਸੀ ਜਿਹੜਾ ਬਣਾਇਆ ਜਾਂਦਾ ਸੀ ਸਮੁੰਦਰੀ ਲੜਾਈਆਂ ਲੜਨ ਲਈ। ਇਹ ਫਲੈਟ ਹਿੱਸਾ ਜਿਹੜਾ ਤੁਸੀਂ ਦੇਖਿਆ ਹੈ, ਇਹ ਵੱਖ-ਵੱਖ ਦਿਸ਼ਾਵਾਂ ਤੋਂ ਕਲੋਸੀਅਮ ਆ ਜਿਹੜਾ ਵੱਖ-ਵੱਖ ਦਿਖਦਾ ਹੈ। ਇਹ ਦੇਖੋ ਕਿੰਨਾ ਇੱਕ ਖੰਡਾਂ ਨੂੰ ਵੀ ਦਿਖਦਾ ਇੱਥੇ ਤੋਂ। ਆਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਿਲਕੁਲ ਨੇੜੇ ਤੋਂ, ਜਿੱਥੇ ਲੜਾਈਆਂ ਲੜਾਈਆਂ ਜਾਂਦੀਆਂ ਸੀ ਤੇ ਆਲੇ ਦੁਆਲੇ ਪੰਜਾਹ ਹਜ਼ਾਰ ਦਰਸ਼ਕ ਇੱਕੋ ਸਮੇਂ ਇਹਨਾਂ ਲੜਾਈਆਂ ਦਾ ਆਨੰਦ ਲੈਂਦੇ ਸੀ। ਇਸ ਅਨੈਤਿਕਤਾ ਨਿਰਦਈ ਪੁਣੇ ਵਿੱਚ ਅਣਗਿਣਤ ਜਾਨਵਰਾਂ ਅਤੇ ਅਣਗਿਣਤ ਉਸ ਸਮੇਂ ਦੇ ਕੈਦੀਆਂ, ਅਪਰਾਧੀਆਂ, ਗੁਲਾਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉੱਪਰ ਤੋਂ ਮੈਂ ਫਿਰ ਨੀਚੇ ਪਹੁੰਚ ਗਈ ਸੀ, ਨੀਚੇ ਵਾਲੀ ਮੰਜ਼ਿਲ 'ਤੇ ਜਿੱਥੇ ਇਹ ਲੜਾਈਆਂ ਲੜੀਆਂ ਜਾਂਦੀਆਂ। ਮੈਂ ਸੋਚ ਰਹੀ ਸੀ ਖੜ੍ਹੀ ਵੀ ਹਜ਼ਾਰਾਂ ਅਣਗਿਣਤ ਗੁਲਾਮ ਕੈਦੀਆਂ ਨੇ ਜਿਨ੍ਹਾਂ ਨੇ ਇਸ ਨੂੰ ਬਣਾਇਆ, ਉਹਨਾਂ ਨੇ ਹੀ ਅੱਗੇ ਜਾਨਵਰਾਂ ਨਾਲ ਲੜ ਕੇ, ਲੋਕਾਂ ਦਾ ਮਨੋਰੰਜਨ ਕਰਕੇ ਆਪਣੇ ਆਪ ਨੂੰ ਮੌਤ ਦੇ ਘਾਟ ਉਤਾਰਿਆ ਅਤੇ ਇਸ ਵਿਸ਼ਾਲ ਇਮਾਰਤ ਨੂੰ ਬਣਾ ਕੇ ਮਨੋਰੰਜਨ ਕਰਕੇ ਕਿਵੇਂ ਉਹ ਲੜਾਈਆਂ ਵਿੱਚ ਇੱਦਾਂ ਮੌਤ ਦੇ ਘਾਟ ਉਤਾਰੇ ਗਏ। ਅਤੇ ਇਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਪੰਜਵੀਂ ਸਦੀ ਵਿੱਚ ਪਹੁੰਚ ਕੇ। ਹਨੋਰਸ ਸਮਰਾਟ ਨੇ ਜਾ ਕੇ ਇਹਨੂੰ ਗੈਰ ਕਾਨੂੰਨੀ ਨਿਰਦਈਪੁਣਾ ਕਹਿ ਕੇ ਫਿਰ ਇਸ ਲੜਾਈਆਂ ਨੂੰ ਬੰਦ ਕੀਤਾ ਗਿਆ ਅਤੇ ਸਦਾ ਲਈ ਇੱਥੇ ਅਖਾੜੇ ਵਿੱਚ ਇਹ ਮੌਤ ਦਾ ਜਿਹੜਾ ਨਾਚ ਸੀ ਉਹ ਬੰਦ ਹੋ ਗਿਆ।
ਉਧਰ ਧੁੱਪ, ਇੱਥੇ ਠੰਡੀ ਠੰਡੀ ਹਵਾ ਚੱਲ ਰਹੀ ਆ। ਆਹ
ਇਹ ਜਾਣ ਕੇ ਨਾ ਇਹਨਾਂ ਨੇ ਬਣਾਇਆ ਹੋਇਆ ਹੋਇਆ ਇੱਥੇ ਇਹ ਜੀ ਗੋਲ ਸਰਕਲ, ਇਹਨੂੰ ਇਟਾਲੀਅਨ ਚ ਕਹਿੰਦੇ ਆ ਆਰਕੋ ਆ।
ਮੇਰੀ ਖਿੱਚੋ ਨਾ ਇੱਕ ਫੋਟੋ, ਚਲੋ।
ਆਰਕੋ ਜੇ ਨਾ ਹਮੇਸ਼ਾ ਵਧੀਆ ਹਵਾਈ ਹੁੰਦੀ।
ਕਿਸੇ ਮੇਰੀ ਫੋਟੋ ਖਿੱਚੀ।
ਮੈਂ ਸਿਰ ਪਾ ਕੇ ਆਇਆ ਤਾਂ ਵਾਲ ਵੀ ਐ ਹੋ ਗਏ ਮੇਰੇ।
ਸਵੇਰ ਦਾ ਘੁੰਮਦਾ ਫਿਰਦਾ ਹੁਣ।
ਆ ਕੁੰਡਾ ਕਾਹਦੇ ਲਾਇਆ ਹੋਇਆ ਇੱਧਰ ਇੱਧਰ ਨੂੰ। ਮੈਂ ਤਾਂ ਮੈਸਾਂ ਨੂੰ ਸ਼ੇਰ ਨਹੀਂ, ਸ਼ੇਰ ਮੈਸਾਂ ਨੂੰ ਖਾਂਦਾ ਤਾ ਮੇਰਾ।
ਫਿਰ ਭਰਾ ਤੇ ਕਿਰਨਦੀਪ ਨੇ ਵੀ ਖਿਚਾਈਆਂ ਫੋਟੋਆਂ। ਇਹਨਾਂ ਨੂੰ ਬੜਾ ਚਾਅ ਹੈ ਫੋਟੋਆਂ ਦਾ।
ਸੈ ਬਣਿਆ ਵਾ ਅੱਜ ਸਾਡਾ ਫੋਟੋਗ੍ਰਾਫਰ।
ਮੈਂ ਕਿਹਾ ਖੁਸ਼।
ਹਾਂਜੀ ਹਾਂਜੀ, ਬਹੁਤ ਮਜ਼ਾ ਆ ਰਿਹਾ, ਸਾਰੇ ਫੈਮਿਲੀ ਇਕੱਠੀ ਹੋ ਕੇ ਟ੍ਰਿਪ ਤੇ ਅਲੱਗ ਆਨੰਦ ਆਉਂਦਾ ਜਦ ਸਾਰੇ ਜਣੇ ਇਕੱਠੇ ਹੋ ਕੇ ਜਾਣ।
ਹੂੰ ਹਾਂ ਹਾਂ, ਉਹ ਵੀ ਰੋਮਾ।
ਉਹ ਵੀ ਰੋਮ। ਗਰਮੀ ਵੀ ਗਰਮੀ ਨਹੀਂ ਲੱਗ ਰਹੀ ਅੱਜ।
ਹਾਂ।